ਗੱਲ ਕਰਦੇ ਹਾਂ PTC News ਦੀ ਖਬਰ ਦੇ ਵੱਡੇ ਅਸਰ ਦੀ, ਜੋ ਕਿ ਦੇਖਣ ਨੂੰ ਮਿਲਿਆ ਹੈ ਪਟਿਆਲਾ ਦੇ ਸਨੌਰ ਵਿੱਚ। ਜੀ ਹਾਂ, ਇਹ ਖਬਰ PTC News ਵੱਲੋਂ ਲਗਾਤਾਰ ਅੱਜ ਸਵੇਰ ਤੋਂ ਦਿਖਾਈ ਜਾ ਰਹੀ ਹੈ ਅਤੇ ਇਸ ਦੇ ਵਿੱਚ ਹੁਣ ਅਸਰ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪਟਿਆਲਾ ਦੇ ਸਨੌਰ 'ਚ ਇੱਕ ਸਿੱਖ ਨੌਜਵਾਨ ਨਾਲ ਬੁਰੇ ਤਰੀਕੇ ਨਾਲ ਤਸ਼ੱਦਦ ਕੀਤਾ ਗਿਆ, ਕੁੱਟਮਾਰ ਕੀਤੀ ਗਈ ਤੇ ਇਸ ਮਾਮਲੇ 'ਚ ਹੁਣ ਕਾਰਵਾਈ ਹੋਈ ਹੈ। ਸਨੌਰ ਥਾਣੇ ਦੇ ਏਐਸਆਈ ਨਰਿੰਦਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਐਸਐਸਪੀ ਮਨਦੀਪ ਸਿੰਘ ਨੇ ਇਸ ਮਾਮਲੇ 'ਚ ਜਾਂਚ ਦੇ ਹੁਕਮ ਦੇ ਦਿੱਤੇ ਨੇ। ਇਸ ਵਿੱਚ ਇੱਕ ਗੁਰਸਿੱਖ ਨੌਜਵਾਨ ਤੇ ਬੇਹੱਦ ਬੁਰੇ ਤਰੀਕੇ ਨਾਲ ਅਣਮਨੁੱਖੀ ਤਸ਼ੱਦਦ ਦੇ ਇਲਜ਼ਾਮ ਲੱਗੇ ਨੇ, ਜੋ ਬੁਰੀ ਤਰ੍ਹਾਂ ਨਾਲ ਤੜਪਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਖਬਰ ਨੂੰ ਦਿਖਾਏ ਜਾਣ ਤੋਂ ਬਾਅਦ ਹੁਣ ਪੁਲਿਸ ਵੀ ਹਰਕਤ 'ਚ ਆਈ ਹੈ ਅਤੇ ਏਐਸਆਈ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਜਾਂਚ ਦੇ ਹੁਕਮ ਐਸਐਸਪੀ ਵੱਲੋਂ ਦੇ ਦਿੱਤੇ ਗਏ ਨੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਪਹਿਲਾਂ ਹੀ ਦਿਖਾਉਂਦੇ ਹਾਂ।
ਜ਼ਾਲਿਮ ਹੋ ਚੁੱਕੀ ਹੈ ਪੰਜਾਬ ਪੁਲਿਸ। ਹੈਵਾਨੀਅਤ ਦੀ ਹਰ ਹੱਦ ਨੂੰ ਪਾਰ ਕਰ ਚੁੱਕੀ ਹੈ ਪੰਜਾਬ ਪੁਲਿਸ।
ਜ਼ਿਆਦਾ ਜਾਣ ਕੇ ਪੱਗ ਫੜ ਕੇ, ਤਾਰ ਕੇ, ਵਾਲ ਫੜ ਫੜ ਕੇ ਐਵੇਂ ਐਵੇਂ ਖਿੱਚ ਕੇ ਘੁਮਾਏ ਆ ਉਹਨਾਂ ਦੇ ਵਾਲ। ਇੰਜੈਕਸ਼ਨ ਵੀ ਲੱਗੇ ਆ ਤੇ ਗੋਲੀਆਂ ਵੀ ਦਿੱਤੀਆਂ। ਕਿਸ ਚੀਜ਼ ਦੀਆਂ ਇਹ ਨਹੀਂ ਪਤਾ ਕਿਸ ਚੀਜ਼ ਦੀ ਦਿੱਤੀਆਂ।
ਨਸ਼ੇ ਵਿੱਚ ਚੂਰ ਪੁਲਿਸ ਭੁੱਲ ਚੁੱਕੀ ਹੈ ਇਨਸਾਨੀਅਤ।
ਪੁਲਿਸ ਕਦੀ ਜਲਾ ਦਿੱਤੇ, ਪੁਲਿਸ ਦੇ ਨਾਮ ਤੇ ਕਲੰਕ ਹੋ ਗਈ ਹੈ।
ਇਹ ਹੈ ਰਾਖੀ ਕਰਨ ਵਾਲੀ ਪੰਜਾਬ ਪੁਲਿਸ ਦੀ ਹਕੀਕਤ। ਹਸਪਤਾਲ ਵਿੱਚ ਬੁਰੀ ਤਰ੍ਹਾਂ ਤੜਫ ਰਿਹਾ ਇੱਕ ਗੁਰਸਿੱਖ ਨੌਜਵਾਨ ਸਨੌਰ ਪੁਲਿਸ ਦੀ ਉਸ ਹੈਵਾਨੀਅਤ ਦਾ ਸ਼ਿਕਾਰ ਹੋਇਆ ਹੈ, ਜਿਸ ਨੂੰ ਸੁਣ ਕੇ ਵੀ ਹਰ ਕਿਸੇ ਦੀ ਰੂਹ ਕੰਬ ਜਾਵੇ। ਰਜਿੰਦਰਾ ਹਸਪਤਾਲ ਵਿੱਚ ਜ਼ੇਰੇ ਇਲਾਜ ਅਮਰਦੀਪ ਇਸ ਵੇਲੇ ਜ਼ਿੰਦਗੀ ਤੇ ਮੌਤ ਵਿਚਾਲੇ ਜੰਗ ਲੜ ਰਿਹਾ ਹੈ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਪਹਿਲਾਂ ਉਸ ਨੂੰ ਬੇਰਹਿਮੀ ਨਾਲ ਕੁੱਟਿਆ ਅਤੇ ਫਿਰ ਮੂੰਹ ਵਿੱਚ ਜ਼ਹਿਰੀਲੀ ਚੀਜ਼ ਪਾ ਦਿੱਤੀ।
ਕੋਈ ਨਹੀਂ, ਚੁੱਪ। ਨਹੀਂ ਛੱਡਦੇ, ਨਹੀਂ ਛੱਡਦੇ ਬਾਬੇ, ਛੱਡਦੇ ਯਾਰ।
ਉਹਨਾਂ ਨੇ ਇੱਕ ਲਿਕੁਇਡ ਵੀ ਪਿਲਾਇਆ, ਉਹ ਲਿਕੁਇਡ ਬੜਾ ਹੀ ਕੌੜਾ ਸੀ। ਮੈਨੂੰ ਐਂ ਲੱਗਾ ਜਿਵੇਂ ਦਾਰੂ ਪਿਲਾ ਰਹੀ, ਉਹਦੀ ਸਮੈਲ ਤੋਂ ਲੱਗ ਰਿਹਾ ਸੀ। ਮੇਰਾ ਦਿਮਾਗ ਪੂਰਾ ਸੁੰਨ ਹੋ ਗਿਆ ਸੀ।
ਕੋਈ ਨਹੀਂ, ਕੋਈ ਨਹੀਂ। ਕਿੰਨੇ ਕਿੰਨੇ ਪੁਲਿਸ ਵਾਲੇ ਸੀ?
ਕੀ ਕਿ ਪੁਲਿਸ ਵਾਲੇ ਦੋ ਜਣੇ ਨੇ ਕੁੱਟੇ ਹੀ, ਬਾਕੀਆਂ ਨੂੰ ਕਿਹਾ ਸੀ, ਮੈਂ ਕਿਹਾ ਸਾਡਾ ਭਾਜੀ ਕਸੂਰ ਦੱਸ ਦਿਓ। ਉਹਨਾਂ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਉਂਕਿ ਉਹਨਾਂ ਨੂੰ ਪਤਾ ਸੀ ਅਸੀਂ ਸਾਰੇ ਬੇਕਸੂਰ ਸੀ। ਉਹਨਾਂ ਨੂੰ ਪਤਾ ਸੀ, ਅੰਦਾਜ਼ਾ ਲੱਗ ਗਿਆ। ਉਹ ਦੋਨੋਂ ਸ਼ਰਾਬੀ ਟੈਟ ਸੀ।
ਸਨੌਰ ਪੁਲਿਸ ਦੇ ਏਐਸਆਈ ਨਰਿੰਦਰ ਸਿੰਘ ਤੇ ਮਦਨ ਲਾਲ, ਜੋ ਸ਼ਰਾਬ ਦੇ ਨਾਲ ਨਾਲ ਵਰਦੀ ਦੇ ਨਸ਼ੇ ਵਿੱਚ ਵੀ ਚੂਰ ਸਨ, ਉਹਨਾਂ ਨੇ ਗਲਤ ਵਤੀਰੇ ਦਾ ਵਿਰੋਧ ਕਰਨ ਦੀ ਸਜ਼ਾ ਅਮਰਦੀਪ ਤੇ ਉਸਦੇ ਸਾਥੀਆਂ ਨੂੰ ਕੁਝ ਇਸ ਤਰ੍ਹਾਂ ਮਿਲੀ। ਇਹ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਅਮਰਦੀਪ ਤੇ ਉਸਦੇ ਦੋਸਤਾਂ ਦੀ ਪੁਲਿਸ ਨਾਲ ਬਹਿਸ ਹੋ ਰਹੀ ਸੀ, ਜਿਸ ਨੂੰ ਉਹਨਾਂ ਨੇ ਮੋਬਾਈਲ ਵਿੱਚ ਕੈਦ ਕਰ ਲਿਆ।
ਪੀੜਤਾ ਮੁਤਾਬਕ ਐਤਵਾਰ ਰਾਤ ਨੂੰ ਤਕਰੀਬਨ ਸਾਢੇ ਬਾਰਾਂ ਵਜੇ ਜਦੋਂ ਅਮਰਦੀਪ ਆਪਣੇ ਛੇ ਹੋਰ ਦੋਸਤਾਂ ਦੇ ਨਾਲ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਦੇ ਦਰਸ਼ਨ ਕਰਨ ਲਈ ਜਾ ਰਿਹਾ ਸੀ, ਉਦੋਂ ਰਾਹ ਵਿੱਚ ਪੁਲਿਸ ਨੇ ਉਹਨਾਂ ਨੂੰ ਰੋਕਿਆ। ਇੱਕ ਬਾਈਕ ਤੇ ਤਿੰਨ ਨੌਜਵਾਨ ਹੋਣ ਕਰਕੇ ਪੁਲਿਸ ਨੇ ਪਹਿਲਾਂ ਉਹਨਾਂ ਦਾ ਚਲਾਨ ਕੱਟਿਆ ਅਤੇ ਫਿਰ ਨਸ਼ੇ ਵਿੱਚ ਚੂਰ ਹੋਣ ਕਰਕੇ ਅਪਸ਼ਬਦ ਬੋਲੇ ਤੇ ਬਾਅਦ ਵਿੱਚ ਸਾਰਿਆਂ ਨੂੰ ਥਾਣੇ ਲਿਜਾ ਕੇ ਪੁਲਿਸ ਮੁਲਾਜ਼ਮਾਂ ਨੇ ਹੈਵਾਨੀਅਤ ਦੀਆਂ ਵੀ ਹੱਦਾਂ ਪਾਰ ਕਰ ਦਿੱਤੀਆਂ। ਨਾ ਸਿਰਫ ਗੁਰਸਿੱਖ ਅਮਰਦੀਪ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ, ਸਗੋਂ ਉਹਨਾਂ ਨਾਲ ਅਸ਼ਲੀਲ ਹਰਕਤਾਂ ਵੀ ਕੀਤੀਆਂ ਗਈਆਂ।
ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਡਰਿੰਕ ਕੀਤੀ ਹੋਈ, ਗਾਲ ਨਾ ਕੱਢੋ, ਉਹ ਕਹਿੰਦੇ ਇਸ ਤਾਂ ਕੱਢਾਂਗੇ ਗਾਲ। ਫਿਰ ਉਹਨਾਂ ਨੇ ਉਸ ਤੋਂ ਬਾਅਦ ਨਾਲੇ ਮੇਰੇ ਮੁੱਕਾ ਮਾਰਿਆ, ਉਹ ਜਿਹੜਾ ਅਮਰਦੀਪ ਅੰਦਰ ਐਡਮਿਟ ਹੈ ਉਹਦੀ ਕਮੀਜ਼ ਫਾੜਤੀ। ਫਿਰ ਉਸ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਥਾਣੇ ਚੱਕ ਕੇ ਲੈ ਗਈ। ਥਾਣੇ ਚੱਕ ਲੈ ਕੇ ਜਾਣ ਤੋਂ ਬਾਅਦ ਉੱਥੇ ਸਾਰਿਆਂ ਨੂੰ ਕੁੱਟਿਆ ਜੀ ਵਾਰੀ ਵਾਰੀ, ਸਾਰਿਆਂ ਦੇ ਕੱਪੜੇ ਤਾਰਤੇ। ਉੱਥੇ ਰਾਤੀ ਇੱਕ ਦੂਜੇ ਦੇ ਇੱਕ ਦੂਜੇ ਤੋਂ ਖਿਚਵਾ ਰਹੇ ਸੀ ਉਹ ਏਐਸਆਈ।
ਆਪਣੇ ਪੁੱਤਰ ਦੀ ਇਸ ਹਾਲਤ ਨੂੰ ਵੇਖ ਕੇ ਅਮਰਦੀਪ ਦੀ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਵਾਰ-ਵਾਰ ਪੁਲਿਸ ਨੂੰ ਕੋਸ ਰਹੀ ਹੈ।
ਕਹਿੰਦੀ ਉਹਨਾਂ ਦੇ ਬੱਚੇ ਨੂੰ ਫੜ ਕੇ ਲਿਆਓ, ਜਿਵੇਂ ਉਹਨਾਂ ਨੇ ਮੇਰੇ ਬੱਚੇ ਨਾਲ ਜ਼ੁਲਮ ਕੀਤਾ ਮੈਂ ਵੀ ਉਵੇਂ ਕਰਾਂਗੀ ਉਹਦੇ ਜ਼ੁਲਮ, ਫਿਰ ਉਹਨੂੰ ਪਤਾ ਚੱਲੇਗਾ। ਇੰਨਾ ਜ਼ੁਲਮ ਕੀਤਾ ਜੇ ਕੋਈ ਕਿਸੇ ਨਾਲ, ਮੈਂ ਕਹਿੰਦੀ ਜੇ ਕੋਈ ਸੁਣਿਆ ਸੀ ਰੇਪ ਹੁੰਦਾ ਕੁੜੀਆਂ ਦਾ ਤੇ ਮੁੰਡਿਆਂ ਨਾਲ ਵੀ ਉਹੀ ਹਾਲ ਕਰਦਾ ਪੁਲਿਸ ਵਾਲਿਆਂ ਨੇ। ਤੇ ਬੜੀ ਗੰਦੀ ਪੁਲਿਸ ਹੈ, ਬਹੁਤ ਗੰਦੀ ਪੁਲਿਸ ਹੁੰਦੀ ਹੈ। ਅੱਜ ਸਾਨੂੰ ਪਤਾ ਚੱਲ ਗਿਆ ਜੀ।
PTC News ਵੱਲੋਂ ਇਹ ਖਬਰ ਨਸ਼ਰ ਕੀਤੇ ਜਾਣ ਤੋਂ ਬਾਅਦ ਦਬਾਅ ਵਿੱਚ ਆਈ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਮੁਲਜ਼ਮ ਏਐਸਆਈ ਨਰਿੰਦਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਐਸਪੀ ਸਿਟੀ ਨੂੰ ਮਾਮਲੇ ਦੀ ਪੜਤਾਲ ਕਰਕੇ ਤਿੰਨ ਦਿਨਾਂ ਵਿੱਚ ਰਿਪੋਰਟ ਦੇਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਨੇ।
ਉਹਨੂੰ ਅਸੀਂ ਇਨੀਸ਼ੀਅਲ ਤੌਰ ਤੇ ਉਹਨੂੰ ਮੁਅੱਤਲ ਕਰਤਾ ਤੇ ਸਾਹਿਬ ਬਹਾਦਰ ਨੇ ਮੈਨੂੰ ਇਨਕੁਆਇਰੀ ਮਾਰਕ ਕਰਤੀ ਹੈ। ਮੈਂ ਤਿੰਨ ਦਿਨਾਂ ਦੇ ਵਿੱਚ ਵਿੱਚ ਜੋ ਵੀ ਇਹਦੇ ਫੈਕਟਸ ਨੇ, ਉਹਨਾਂ ਮੁਤਾਬਕ ਉਹਨਾਂ ਇਨਕੁਆਇਰੀ ਕੰਪਲੀਟ ਕਰਕੇ ਤੇ ਉਹਤੇ ਕਾਰਵਾਈ ਕਰਾਂਗੇ।
ਪੁਲਿਸ ਮੁਲਾਜ਼ਮਾਂ ਤੇ ਵਿਭਾਗ ਵੱਲੋਂ ਭਾਵੇਂ ਹੀ ਕਾਰਵਾਈ ਹੋ ਜਾਏ, ਪਰ ਸਵਾਲ ਇਹੀ ਹੈ ਕਿ ਆਖਰ ਐਨੀ ਸੰਵੇਦਨਹੀਣ ਕਿਉਂ ਹੈ ਪੰਜਾਬ ਪੁਲਿਸ? ਕੀ ਖਾਕੀ ਵਰਦੀ ਪੁਲਿਸ ਨੂੰ ਜਨਤਾ ਤੇ ਕਹਿਰ ਵਰਾਉਣ ਦਾ ਲਾਇਸੈਂਸ ਦੇ ਦਿੰਦੀ ਹੈ? ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਲੀ ਪੁਲਿਸ ਜਦੋਂ ਖੁਦ ਨਸ਼ੇ ਵਿੱਚ ਚੂਰ ਹੋ ਕੇ ਅਜਿਹੀਆਂ ਵਾਰਦਾਤਾਂ ਕਰੇਗੀ ਤਾਂ ਕਾਨੂੰਨ ਵਿਵਸਥਾ ਕਿਵੇਂ ਦਰੁਸਤ ਹੋਏਗੀ? Gagandeep Singh Ahuja, P T C News, Patiala.
ਤੁਸੀਂ ਵੇਖਿਆ ਕਿਸ ਤਰ੍ਹਾਂ ਦੇ ਨਾਲ ਅਣਮਨੁੱਖੀ ਵਤੀਰਾ ਪੁਲਿਸ ਦਾ ਸਾਹਮਣੇ ਆਇਆ। ਇਸ ਦੇ ਉੱਪਰ ਹੋਰ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਗਗਨਦੀਪ ਅਹੂਜਾ ਇਸ ਵੇਲੇ ਸਾਡੇ ਨਾਲ ਲਾਈਵ ਜੁੜ ਰਹੇ ਨੇ ਪਟਿਆਲਾ ਤੋਂ। ਗਗਨਦੀਪ, ਜਾਣਨਾ ਚਾਹਾਂਗੇ ਹੁਣ ਪਰਿਵਾਰ ਕੀ ਕਹਿ ਰਿਹਾ ਹੈ, ਕਿਸ ਹੱਦ ਤੱਕ ਇਹ ਜਿਹੜਾ ਤਸ਼ੱਦਦ ਢਾਇਆ ਗਿਆ ਪਰਿਵਾਰ ਦੇ ਉੱਪਰ, ਕੀ ਮੰਗ ਹੈ ਉਹਨਾਂ ਦੀ?
ਹਾਂ ਜੀ ਬਲਵਿੰਦਰ, ਅਸੀਂ ਰਜਿੰਦਰਾ ਹਸਪਤਾਲ ਦੇ ਬਾਹਰ ਖੜੇ ਹਾਂ। ਵਾਰਡ ਨੰਬਰ ਇੱਕ ਐਮਰਜੈਂਸੀ ਦਾ ਹੈਗਾ, ਉੱਥੇ ਅਮਰਦੀਪ ਜ਼ੇਰੇ ਇਲਾਜ ਹੈ। ਮੇਰੇ ਨਾਲ ਕੁਝ ਨੌਜਵਾਨ ਮੌਜੂਦ ਨੇ ਜੋ ਰਾਤ ਉਸ ਵਾਕਿਏ 'ਚ ਸੀਗੇ। ਅ, ਪਹਿਲਾਂ ਅਮਰਦੀਪ ਦੇ ਬ੍ਰਦਰ ਹੈਗੇ ਨੇ ਗੁਰਵਿੰਦਰ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਪਹਿਲਾਂ ਕਿਸ ਤਰ੍ਹਾਂ ਦਾ ਵਾਕਿਆ ਸਾਰਾ ਵਾਪਰਿਆ। ਹਾਂ ਗੁਰਵਿੰਦਰ, ਕਿਸ ਤਰ੍ਹਾਂ ਵਾਪਰਿਆ ਸਰ?
ਅਸੀਂ ਦੁ ਗੁਰਦੁਆਰੇ ਜਾ ਰਹੇ ਸੀ ਦੁੱਖਨਿਵਾਰਨ। ਐਸੇ ਪੈਟਰੋਲ ਪੰਪ ਆਇਆ ਸੀ, ਅਸੀਂ ਪੈਟਰੋਲ ਪੰਪ ਆਏ ਸੀ, ਦੋ ਗੱਡੀਆਂ ਆਈਆਂ, ਇੱਕ ਗੱਡੀ ਆ ਰਹੀ ਸੀ, ਉਹ ਦੋ ਪੁਲਿਸ ਵਾਲੇ ਬੈਠੇ ਸੀ। ਉਹ ਕਹਿ ਰਹੇ ਸੀ, ਤੁਸੀਂ ਕਿੱਧਰ ਜਾ ਰਹੇ ਸੀ? ਦੁੱਖਨਿਵਾਰਨ ਜਾ ਰਹੇ ਸੀ। ਉਹਨਾਂ ਨੇ ਗੱਡੀ ਰੋਕੀ, ਕਹਿੰਦੇ ਤੁਸੀਂ ਚਲਾਨ ਚਲੂਨ ਕਟਾਓ। ਅਸੀਂ ਚਲਾਨ ਵੀ ਕਟਾਉਣ ਲੱਗੇ, ਸਾਡੇ ਤੋਂ ਉੱਪਰ ਹੱਥਾਪਾਈ ਕਰਨ ਲੱਗੇ। ਇਹਨੇ ਮੁੱਕਾ ਮਾਰਿਆ, ਕਹਿੰਦੇ ਕੰਨ ਦੇ ਵਿੱਚ ਹਜੇ ਵੀ ਨਿਸ਼ਾਨ ਹੈਗਾ। ਮੇਰੇ ਭਾਈ ਟੀ ਸ਼ਰਟ ਵੀ ਪਾੜ ਤੀ ਸੀ। ਹੱਥਾਪਾਈ ਕਰਨ ਲੱਗੇ, ਗਾਲਾਂ ਗੰਦੀ ਗੰਦੀ ਗਾਲਾਂ ਕੱਢਣ ਵੀ ਲੱਗੇ ਸੀ। ਚਲਾਨ ਕੱਟਣ ਲਈ ਗਏ ਸੀ, ਚਲਾਨ ਵੀ ਕੱਟਣ ਲੱਗੇ ਸੀ। ਸਾਨੂੰ ਗੱਡੀ 'ਚ ਬਿਠਾ ਕੇ ਥਾਣੇ ਵੀ ਲੈ ਗਏ। ਥਾਣੇ ਜਾ ਕੇ ਸਾਨੂੰ ਬਹੁਤ ਜ਼ਿਆਦਾ ਕੁੱਟਿਆ। ਮੇਰੀ ਪੱਗ ਵੀ ਲਾਹ ਦਿੱਤੀ ਉਹਨਾਂ ਨੇ, ਕੇਸ ਕੂਸ ਮੇਰੇ ਸਾਰੇ ਪੱਟੇ, ਘੜੀਸਾਂ ਲਾਈਆਂ, ਕੇਸ ਕੂਸ ਖਿੱਚ ਕੇ ਮੇਰੀ ਦਾੜ੍ਹੀ ਵੀ ਪੁੱਟੀ ਸੀ। ਮੇਰੇ ਭਾਈ ਦਾ ਬਹੁਤ ਜ਼ਿਆਦਾ ਬੁਰਾ ਹਾਲ ਕਰਿਆ ਸੀ ਉਹਨਾਂ ਨੇ ਜੀ। ਉਹਨਾਂ ਦੀ ਪੱਗ ਵੀ ਲਾਹ ਦਿੱਤੀ ਸੀ ਉਹਨਾਂ ਕੇਸ ਅਸੀਂ ਕਿਹਾ ਸੀ ਪੱਗ ਨੂੰ ਹੱਥ ਨਾ ਲਾਓ, ਜਿੰਨਾ ਕੁੱਟਣਾ ਕੁੱਟ ਲਈ। ਉਹਨਾਂ ਨੇ ਕੁੱਟਣਾ ਹੀ ਬਹੁਤ ਜ਼ਿਆਦਾ ਕੁੱਟਿਆ ਸੀ ਉਹਨਾਂ ਨਾਲ।
ਕੋਈ ਅਣਮਨੁੱਖੀ ਵਰਤਾਰਾ ਵੀ ਤੁਹਾਡੇ ਥਾਣੇ 'ਚ ਕੀਤਾ ਗਿਆ?
ਸਾਨੂੰ ਬਹੁਤ ਉਹਨੇ ਸਾਨੂੰ ਬਹੁਤ ਬੁਰਾ ਹਾਲ ਕਰਿਆ ਸੀ, ਅਸੀਂ ਦੱਸ ਨਹੀਂ ਸਕਦੇ ਕਿ ਉਹਨਾਂ ਸਾਡੇ ਕੱਪੜੇ ਵੀ ਲਾਹ ਲਏ ਸੀ, ਸਾਨੂੰ ਪੂਰਾ ਨੰਗਾ ਕਰਕੇ ਸਾਨੂੰ ਪੂਰਾ ਕੁੱਟਿਆ ਸੀ ਉਹਨਾਂ ਨੇ ਜੀ।
ਅ, ਜੀ ਬਲਵਿੰਦਰ, ਸੁਣਿਆ ਤੁਸੀਂ ਉਹਨਾਂ ਦੇ ਮੂੰਹ ਜ਼ਬਾਨੀ ਕਿਸ ਤਰੀਕੇ ਦਾ ਵਰਤਾਰਾ ਕੀਤਾ ਗਿਆ। ਸਾਡੇ ਨਾਲ ਨਿਤਿਨ ਹੈਗੇ ਨੇ, ਮੌਜੂਦ ਹੈਗੇ ਨੇ ਨਿਤਿਨ, ਉਹਦੇ ਨਾਲ ਵੀ ਗੱਲ ਕਰਦੇ ਹਾਂ ਜੋ ਉੱਥੇ ਮੌਜੂਦ ਸੀਗੇ। ਹਾਂ ਨਿਤਿਨ, ਕੀ ਕਹਿਣਾ ਚਾਹੁੰਦੇ?
ਸਰ, ਅਸੀਂ ਸ਼੍ਰੀ ਗੁਰੂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਸੀ ਰਾਤ ਨੂੰ ਅਤੇ ਅਸੀਂ ਸਾਡੇ ਐਕਟੀਵਾ 'ਚ ਹਵਾ ਘੱਟ ਸੀ, ਅਸੀਂ ਹਵਾ ਭ ਭਰਵਾਈ ਉੱਥੋਂ, ਤਾਂ ਏ ਐਸ I Narendra Singh ਇੱਕ ਅਲਟੋ ਲੈ ਕੇ ਆਏ ਆਪਣੀ। ਉਹਨਾਂ ਨੇ ਰੋਕ ਲਿਆ ਸਾਨੂੰ ਉੱਥੇ ਅਤੇ ਕਹਿੰਦੇ ਤੁਹਾਡਾ ਚਲਾਨ ਹੋਊਗਾ। ਅਸੀਂ ਕਾਗਜ਼ ਕੱਢੇ ਆਪਣੇ ਤਾਂ ਕਾਗਜ਼ ਪੂਰੇ ਸੀ, ਤਾਂ ਪਰ ਸਾਡੀ ਬਾਈਕ ਦੀ ਟ੍ਰਿਪਲਿੰਗ ਸੀ, ਤਾਂ ਉਹਨਾਂ ਨੇ ਟ੍ਰਿਪਲਿੰਗ ਅਤੇ ਹੈਲਮਟ ਦਾ ਚਲਾਨ ਕਰਤਾ ਅਤੇ ਅਸੀਂ ਚਲਾਨ ਕਰਾ ਲਿਆ ਜੀ। ਉਸ ਤੋਂ ਬਾਅਦ ਮੇਰਾ ਜਦੋਂ ਉਹਨਾਂ ਨੇ ਆਰ ਸੀ ਰੱਖੀ ਤਾਂ ਉਹਦੇ ਨਾਲ ਪੋਲਿਊਸ਼ਨ ਅਤੇ ਇੰਸ਼ੋਰੈਂਸ ਹੁੰਦਾ।
ਠੀਕ ਹੈ, ਉਹ ਚਲਾਨ ਹੋ ਗਿਆ। ਚਲਾਨ ਦੇ ਬਾਵਜੂਦ ਤੁਹਾਨੂੰ ਉਹਨਾਂ ਕੀ ਵਰਤਾਰਾ ਕੀਤਾ ਗਿਆ? ਤੁਹਾਨੂੰ ਥਾਣੇ ਲਿਜਾਇਆ ਗਿਆ, ਤੁਹਾਨੂੰ ਕੁੱਟਿਆ ਗਿਆ, ਕਿਸ ਤਰ੍ਹਾਂ ਤਰੀਕੇ ਸਾਰਾ ਉਹ ਵਰਤਾਨ ਦੱਸੋ।
ਉਸ ਤੋਂ ਬਾਅਦ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਹੀ ਸਾਡੇ ਨਾਲ ਗਾਲੀ ਗਲੋਚ ਕੀਤੀ, ਨਾਲੇ ਮੇਰੇ ਥ ਮੁੱਕਾ ਮਾਰਿਆ ਮੂੰਹ 'ਤੇ। ਉਸ ਤੋਂ ਬਾਅਦ ਸਾਨੂੰ ਇੱਕ ਅਲਟੋ 'ਚ ਹੀ ਨੌ ਬੰਦਿਆਂ ਨੂੰ ਪਾ ਕੇ ਲੈ ਗਏ ਜੀ ਉਹ। ਦੋ ਬੰਦੇ ਉਹ ਆਪ ਸੀ, ਨੌ ਬੰਦਿਆਂ ਨੂੰ ਇੱਕ ਅਲਟੋ 'ਚ ਹੀ ਪਾ ਕੇ ਲੈ ਗਏ। ਥਾਣੇ ਨਿਕੜਦੇ ਹੀ ਕੁੱਟਿਆ ਜੀ ਉਹਨਾਂ ਨੇ। ਅੰਦਰ ਲਿਜਾ ਕੇ ਸਾਰਿਆਂ ਨੂੰ ਦੁਬਾਰਾ ਕੁੱਟਿਆ ਅਤੇ ਫਿਰ ਸਾਰਿਆਂ ਦੇ ਸਾਰੇ ਕੱਪੜੇ ਲੁਹਾ ਕੇ ਕੁੱਟਿਆ। ਇਹਨਾਂ ਦੋ ਨਾ ਸਾਡੇ ਨਾਲ ਸਰਦਾਰ ਵੀ ਸੀ। ਇਹਨਾਂ ਨੇ ਕਿਹਾ ਕਿ ਸਾਡਾ ਪੱਗ ਹੈ, ਪੱਗ ਨੂੰ ਨਾ ਮਾਰੋ, ਤੁਸੀਂ ਉਂਝ ਮਾਰ ਲਓ। ਇਹਨਾਂ ਜਾਣ ਕੇ ਉਹਨੇ ਪੱਗ ਨੂੰ ਹੱਥ ਪਾ ਕੇ ਪੱਗ ਦੀ ਬੇਅਦਬੀ ਕੀਤੀ।
ਕੋਈ ਅਸ਼ਲੀਲ ਹਰਕਤ ਵੀ ਕੀਤੀ ਗਈ?
ਸਾਰੇ ਕੱਪੜੇ ਉਤਰਵਾਤੇ ਸੀ ਬਿਨਾਂ ਕੱਪੜਿਆਂ ਤੋਂ ਸਾਡੇ ਨਾਲ ਉੱਥੇ ਸਾਨੂੰ ਸਾਰੇ ਕੱਪੜੇ ਉਤਾਰ ਕੇ ਸਾਨੂੰ ਕੁੱਟਿਆ ਜੀ ਉਹਨਾਂ ਨੇ ਉੱਥੇ।
ਠੀਕ ਹੈ। ਅ, ਬਲਵਿੰਦਰ, ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਾਰਾ ਕੇਸਾਂ ਦੀ ਬੇਅਦਬੀ ਕੀਤੀ ਗਈ, ਪੱਗ ਉਤਾਰਿਆ ਗਿਆ। ਔਰ ਅ, ਗੱਲ ਕਰਦੇ ਹਾਂ ਅ, ਅਮਰਦੀਪ ਦੇ ਕੀ ਹਾਲਾਤ ਹੈਗੇ ਨੇ?
ਇਸ ਟਾਈਮ ਅਮਰਦੀਪ ਐਮਰਜੈਂਸੀ 'ਚ ਹੈ ਜੀ। ਅਸੀਂ ਸਵੇਰੇ ਪਰਚਾ ਕਰਾਉਣ ਵਾਸਤੇ ਲਿਆਏ ਸੀ। ਪਰਚਾ ਕਰਾਉਣ ਦੀ ਉਹਦੀ ਤਬੀਅਤ ਦੁਬਾਰਾ ਖਰਾਬ ਹੋ ਗਈ ਤਾਂ ਉਹ ਐਮਰਜੈਂਸੀ 'ਚ ਐਡਮਿਟ ਕਰਾਇਆ ਹੋਇਆ ਜੀ ਹੁਣ।
ਕਿਉਂ ਐਡਮਿਟ ਹੈ, ਕਿਉਂ ਤਬੀਅਤ ਖਰਾਬ ਹੋਈ?
ਉਹਦੇ ਮੂੰਹ 'ਚੋਂ ਝੱਗ ਨਿਕਲਣ ਲੱਗ ਗਈ ਸੀ ਆਟੋਮੈਟਿਕ। ਰਾਤ ਨੂੰ ਜਦੋਂ ਇਹਨਾਂ ਨੇ ਕੁੱਟਿਆ ਸਾਨੂੰ ਤਾਂ ਅਮਰਦੀਪ ਦੀ ਹਾਲਤ ਖਰਾਬ ਹੋ ਗਈ ਸੀ ਬਹੁਤ ਜ਼ਿਆਦਾ। ਤਾਂ ਅਮਰਦੀਪ ਨੂੰ ਰਾਤ ਨੂੰ ਕੋਈ ਟੀਕਾ ਵੀ ਲਗਾਇਆ ਗਿਆ ਅਤੇ ਦਵਾਈ ਵੀ ਖਵਾਈ ਗਈ, ਸਾਨੂੰ ਨਹੀਂ ਪਤਾ ਕੀ ਖਵਾਇਆ ਗਿਆ। ਉਸ ਤੋਂ ਬਾਅਦ ਉਹਨੂੰ ਸਾਡੇ ਨਾਲ ਦੁਬਾਰਾ ਹਵਾਲਾਤ 'ਚ ਛੱਡ ਦਿੱਤਾ ਗਿਆ।
ਕੋਈ ਨਸ਼ੀਲੀ ਚੀਜ਼ ਖਵਾਈ ਗਈ ਸੀ ਉਹਨੂੰ?
ਉਹਨੂੰ ਨੀਂਦ ਦੀ ਗੋਲੀ ਦਿੱਤੀ ਗਈ ਸੀ। ਉਹਨਾਂ ਨੇ ਆਪ ਹੀ ਦੱਸਿਆ ਕਿ ਨੀਂਦ ਦੀ ਗੋਲੀ ਦਿੱਤੀ ਹੋਈ ਹੈ ਕਿ ਕੁੱਟਿਆ ਤਾਂ ਥਕਾਵਟ ਉਤਰ ਜਾਏਗੀ ਉਸਦੀ।
ਹਾਂ ਜੀ ਬਲਵਿੰਦਰ, ਅਮਰਦੀਪ ਦੇ ਮਾਤਾ ਜੀ ਸਰਬਜੀਤ ਕੌਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਡਿਮਾਂਡ ਹੈਗੀ ਪਰਿਵਾਰ ਦੀ ਔਰ ਜੋ ਵਾਪਰਿਆ ਉਹਦੇ ਨਾਲ ਅਮਰਦੀਪ ਦੇ ਨਾਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਜੀ
ਹਾਂਜੀ ਸਰਬਜੀਤ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਰੇ ਵਾਕਿਆ ਤੁਹਾਡੇ ਬੇਟੇ ਨਾਲ ਵਾਪਰਿਆ?
ਅਸੀਂ ਇਹ ਚਾਹੁੰਦੇ ਹੈਗੇ ਆ, ਜੇ ਕੈਪਟਨ ਸਰਕਾਰ ਚਾਹੁੰਦੀ ਹੈਗੀ ਨਾ ਵੀ ਨਸ਼ਾ ਮੁਕਤ ਹੋਵੇ, ਸਭ ਨਾਲ ਪਹਿਲੇ ਪੁਲਿਸ ਵਾਲੇ ਦਾ ਕਿਉਂ ਨਹੀਂ ਇਹਨਾਂ ਨੇ ਮੁੱਦਾ ਚੁੱਕਿਆ ਸੀ ਨਾ ਵੀ ਅਸੀਂ ਇਹਨਾਂ ਦਾ ਇੱਕ ਇੱਕ ਨਸ਼ਾ ਵਾਲੇ ਬੰਦਿਆਂ ਨੂੰ ਇਹਨਾਂ ਨੂੰ ਪੁਲਿਸ ਵਾਲੇ ਦੀ ਕਾਰਵਾਈ ਹੋਏਗੀ, ਇਹਨਾਂ ਨੇ ਨਹੀਂ ਕਰੀ। ਅੱਜ ਦੇਖੋ ਨੌਜਵਾਨ ਬੱਚੇ ਤੇ ਜ਼ੁਲਮ ਕਰਵਾਇਆ ਅੱਜ ਨੇ ਕੈਪਟਨ ਸਰਕਾਰ। ਕਦੀ ਆਪ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਹੁੰਆਂ ਚੱਕ ਕੇ ਅੱਜ ਤੁਸੀਂ ਇਹ ਦਿਖਾਤਾ ਕਿ ਪੁਲਿਸ ਵਾਲੇ ਨੂੰ ਵੀ ਤੁਸੀਂ ਇੰਨੀ ਤੁਸੀਂ ਕਰ ਦਿੱਤਾ ਕਿ ਉਹ ਵੀ ਅੱਜ ਝੂਠੀਆਂ ਸਹੁੰਆਂ ਚੱਕਣ ਵਾਲੇ ਇੱਕ ਸਿੱਖੀ ਪਰਿਵਾਰ ਦੇ ਬੱਚਿਆਂ ਨਾਲ ਜ਼ੁਲਮ ਕਰਵਾਇਆ ਤੁਸੀਂ ਅੱਜ। ਜੋ ਤੁਸੀਂ ਕੀਤਾ ਝੂਠੀਆਂ ਸਹੁੰਆਂ ਚੱਕ ਕੇ, ਅੱਜ ਉਹੀ ਤੁਹਾਡੀ ਆਪਣੀ ਪੁਲਿਸ, ਤੁਹਾਡੀ ਆਪਣੇ ਡੀਐਸਪੀ, ਐਸਪੀ ਸਾਰੇ ਇਹੀ ਜ਼ੁਲਮ ਕਰ ਰਹੇ ਨੇ। ਸਿਰਫ ਇਹ ਕਿ ਤੁਸੀਂ ਝੂਠੀ ਸਹੁੰ ਚੁੱਕਣ ਤੋਂ ਬਾਅਦ ਉਹ ਵੀ ਇਸ ਗੱਲ ਨੂੰ ਕਹਿੰਦੇ ਨੇ ਵੀ ਜੋ ਜੋ ਕੈਪਟਨ ਨੇ ਕਰਤਾ ਸੋ ਅਸੀਂ ਕਰ ਰਹੇ ਹਾਂ। ਹੋਰ ਉਹਨਾਂ ਨੇ ਕੀ ਕਰਿਆ ਸਾਡੇ ਬੱਚੇ ਨਾਲ ਜ਼ੁਲਮ? ਇੱਕ ਕਿ ਉਹਨਾਂ ਦੇ ਲਿੰਕ ਤੱਕ ਖਿਚਵਾਏ। ਲਾਨਤ ਹੈ ਕੈਪਟਨ ਸਰਕਾਰ ਤੁਹਾਡੇ ਤੇ, ਲਾਨਤ ਹੈ ਜੋ ਤੁਸੀਂ ਬੱਚੇ ਤੇ ਜ਼ੁਲਮ ਕਰਵਾਏ ਨੇ ਅੱਜ। ਤੁਹਾਡੀ ਇਹ ਕਹਿੰਦੇ ਨੇ ਰਾਜੇ ਦੀ ਇਹ ਨਗਰੀ ਹੈ, ਰਾਜੇ ਦੀ ਨਗਰੀ ਐਵੇਂ ਦੀ ਹੁੰਦੀ ਹੈ ਕਿ ਤੁਸੀਂ ਇੱਕ ਰੇਪ ਕਰਵਾਉਂਦੇ ਹੋ ਕੁੜੀਆਂ ਦੇ, ਅੱਜ ਬੰਦਿਆਂ ਮੁੰਡਿਆਂ ਦੇ ਤੁਸੀਂ ਰੇਪ ਕਰਵਾਏ ਨੇ। ਲਾਨਤ ਹੈ ਤੁਹਾਡੇ ਤੇ। ਜੇ ਅੱਜ ਮੁੰਡੇ ਨਹੀਂ ਸੇਫ ਤੇ ਕੱਲ੍ਹ ਨੂੰ ਕੁੜੀਆਂ ਸੇਫ ਹੋਣਗੀਆਂ ਉੱਥੋਂ ਦੀਆਂ? ਹੈ ਤੁਸੀਂ ਕੀ ਸੋਚ ਰਹੇ ਅੱਜ? ਤੁਹਾਡੀ ਸਰਕਾਰ ਬਿਲਕੁਲ ਸੋਈ ਹੋਈ ਹੈ। ਤੁਹਾਡੇ ਆਪਣੇ ਹੀ ਬੰਦੇ ਜਿਹੜੇ ਤੁਹਾਡੇ ਕਰਮਚਾਰੀ ਨੇ ਅੱਜ ਅੱਸੀ ਅੱਸੀ ਤੀਹ ਤੀਹ ਹਜ਼ਾਰ, ਅੱਜ ਆਹ ਵੇਖ ਲਓ ਛੇ ਛੇ ਹਜ਼ਾਰ ਰੁਪਏ ਬੱਚੇ ਕਮਾਉਣ ਵਾਲੇ ਤੇ ਜ਼ੁਲਮ ਕਰਦੇ ਨੇ। ਉਹ ਅੱਸੀ ਹਜ਼ਾਰ ਲੈ ਕੇ ਤਾਂ ਵੀ ਉਹਨਾਂ ਦਾ ਢਿੱਡ ਨਹੀਂ ਭਰਿੰਦਾ ਹੈਗਾ, ਤਾਂ ਵੀ ਰਾਤੀ ਨਾਕੇ ਧੱਕੇ ਨਾਲ ਲਗਾਉਂਦੇ ਹੈਗੇ ਨੇ ਬੱਚੇ ਕੋਲੋਂ ਤਾਂ ਕਿ ਪੈਸੇ ਲੈ ਕੇ ਵੀ।
ਕੀ ਕੀ ਮੰਗ ਹੈ ਤੁਹਾਡੀ, ਕੀ ਮੰਗ ਹੈ?
ਸਾਡੀ ਇਹ ਮੰਗ ਹੈਗੀ ਕਿ ਉਹਨੂੰ ਸਾਡੇ ਸਾਹਮਣੇ ਬਿਲਕੁਲ ਪੇਸ਼ ਕੀਤਾ ਜਾਵੇ, ਤਾਂ ਕਿ ਉਹਨਾਂ ਨੇ ਜੋ ਬੱਚੇ ਨਾਲ ਜ਼ੁਲਮ ਕੀਤਾ ਉਹ ਸਰੇਆਮ ਸਾਹਮਣੇ ਆਵੇ ਸਾਡੇ। ਅਸੀਂ ਇਹ ਚਾਹੁੰਦੇ ਹੈਗੇ ਕਿ ਹੋਰ ਬੱਚੇ ਨਾਲ ਜ਼ੁਲਮ ਨਾ ਹੋਵੇ।
ਉਹਨੂੰ ਪੁਲਿਸ ਐਸਐਸਪੀ ਨੇ ਮੁਅੱਤਲ ਕਰਤਾ, ਕਾਰਵਾਈ ਦਾ ਭਰੋਸਾ ਦਵਾਇਆ।
ਸਾਨੂੰ ਕੋਈ ਭਰੋਸਾ ਨਹੀਂ ਜੀ। ਕੱਲ੍ਹ ਨੂੰ ਇਹ ਬੰਦਾ ਹੈਗਾ, ਇਹਨੇ ਜਦੋਂ ਬੱਚੇ ਨੂੰ ਧਮਕੀ ਦਿੱਤੀ ਕਿ ਤੁਸੀਂ ਕੱਲ੍ਹ ਨੂੰ ਕੋਈ ਵੀ ਕਾਰਵਾਈ ਕਰੋਗੇ ਮੈਂ ਤੁਹਾਡੇ ਤੇ ਇਹੀ ਕੰਮ ਕਰੂੰਗਾ ਦੁਬਾਰਾ। ਸਾਡੇ ਬੱਚੇ ਉੱਥੋਂ ਹੀ ਮੇਨ ਰੋਡ ਤੋਂ ਲੰਘਣਗੇ, ਸਾਡੇ ਬੱਚਿਆਂ ਨੂੰ ਖਤਰਾ ਜੀ ਉਸ ਬੰਦੇ ਤੋਂ, ਸਾਨੂੰ ਬੰਦੇ ਨੂੰ ਖਤਰਾ ਉਸ ਬੰਦੇ ਤੋਂ।
ਨਿਤਿਨ, ਤੁਸੀਂ ਗੱਲ ਕਰ ਰਹੇ ਸੀ ਪਹਿਲਾਂ ਵੀ ਉਹਨਾਂ ਨੇ ਕੋਈ ਤੁਹਾਨੂੰ ਧਮਕੀ ਵੀ ਦਿੱਤੀ ਸੀ ਵੀ ਮੀਡੀਆ 'ਚ ਨਹੀਂ ਜਾਣਾ ਹੈ।
ਉਹਨਾਂ ਨੇ ਕਿਹਾ ਸੀ ਜੇ ਤੁਸੀਂ ਰਿਪੋਰਟ ਕਰਾਓਗੇ ਤਾਂ ਅਸੀਂ ਤੁਹਾਡੇ 'ਤੇ ਪਰਚਾ ਦੇ ਦਾਂਗੇ ਨਸ਼ੇ ਦਾ ਜੀ, ਪੂੜੀਆਂ ਪਾ ਕੇ ਜੀ ਤੁਹਾਡੇ ਜੇਬ 'ਚ।
ਜੀ ਬਲਵਿੰਦਰ, ਤੁਸੀਂ ਸੁਣਿਆ ਕਿੰਨੇ ਸੀਰੀਅਸ ਚਾਰजेस ਲੱਗ ਰਹੇ ਨੇ ਪੁਲਿਸ ਦੇ ਖਿਲਾਫ, ਸਨੌਰ ਦੀ ਪੁਲਿਸ ਦੇ ਖਿਲਾਫ, ਔਰ ਅਮਰਦੀਪ ਦੇ ਮਾਤਾ ਸਰਬਜੀਤ ਕੌਰ ਜੀ ਦੱਸ ਰਹੇ ਨੇ ਵੀ ਕਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਵੱਲੋਂ ਜੋ ਨਸ਼ਾ ਖਤਮ ਕਰਨ ਦੀ ਸਹੁੰ ਚੁੱਕੀ ਗਈ ਸੀ, ਪਰ ਪੁਲਿਸ ਨੇ ਪਹਿਲਾਂ ਪੁਲਿਸ ਜਿਹੜਾ ਡੋਪ ਟੈਸਟ ਹੁੰਦਾ ਹੈ ਪੁਲਿਸ ਤੇ ਵੀ ਹੋਣਾ ਚਾਹੀਦਾ ਹੈ ਔਰ ਪੁਲਿਸ ਵੀ ਨਸ਼ਾ ਮੁਕਤ ਹੋਣੀ ਚਾਹੀਦੀ ਹੈ।
ਜੀ
ਔਰ ਇਹਨਾਂ ਨੇ ਮੰਗ ਕੀਤੀ ਹੈ ਵੀ ਜੋ ਸਜ਼ਾ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਹੈ ਨਰਿੰਦਰ ਸਿੰਘ ਜਾਂ ਹੋਰ ਵੀ ਜਿਹੜੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਦਿੱਤੀ ਜਾਵੇ।
ਜੀ ਗਗਨਦੀਪ, ਇਸ ਵਿਚਾਲੇ ਜਿਹੜਾ ਇੱਕ ਵੱਡਾ ਸਵਾਲ ਇਹ ਹੈ ਕਿ ਪੁਲਿਸ ਇਸ ਵੇਲੇ ਕਿੱਥੇ ਹੈ?
ਜੀ ਨਰਿੰਦਰ।
ਕਿ ਜਿਹੜੀ ਹੁਣ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ ਕਿ ਇੱਥੇ ਪੀੜਤ ਪਰਿਵਾਰ ਨੂੰ ਕੋਈ ਮਿਲਣ ਲਈ ਪਹੁੰਚਿਆ, ਕੋਈ ਭਰੋਸਾ ਇਹਨਾਂ ਨੂੰ ਦਿੱਤਾ ਗਿਆ ਕਿ ਹਾਂ ਇੰਨਾ ਕੁਝ ਹੋਇਆ ਤੁਹਾਡੇ ਬੱਚੇ ਨਾਲ, ਕਾਰਵਾਈ ਕੋਈ ਕੀਤੀ ਜਾਏਗੀ? ਪੁਲਿਸ ਦਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਕੋਈ ਪਹੁੰਚਿਆ ਇੱਥੇ ਪਰਿਵਾਰ ਨੂੰ ਮਿਲਣ ਦੇ ਲਈ?
ਇਹ ਇਹਨਾਂ ਨੂੰ ਪੁੱਛਦੇ ਹਾਂ ਡਾਇਰੈਕਟਲੀ। ਹਾਂਜੀ, ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਜਾਂ ਪੁਲਿਸ ਅਫਸਰ ਤੁਹਾਨੂੰ ਮਿਲਣ ਵਾਸਤੇ ਪਹੁੰਚਿਆ ਇੱਥੇ?
ਕੋਈ ਨਹੀਂ ਆਇਆ ਜੀ, ਸਾਡੇ ਕੋਲ ਕੋਈ ਤੱਕ ਨਹੀਂ ਆਇਆ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਹੈਗਾ। ਸਿਰਫ ਇੱਕ ਸਾਡੇ ਕੋਲ ਮੀਡੀਆ ਵਾਲੇ ਆਏ, ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈਗੀ। ਕੋਈ ਬੰਦਾ ਨਹੀਂ ਸਾਡੇ ਕੋਲ ਹੁਣ ਤੱਕ ਸਵੇਰ ਦਾ ਪਹੁੰਚਿਆ ਕਿ ਦੇਖੋ ਤੁਹਾਡੀ ਹੀ ਸਰਕਾਰ ਦੇ ਬੰਦਿਆਂ ਨੇ। ਕਿਉਂ ਆਏਂਗੇ ਉਹ ਲੋਕ, ਕਿਉਂ ਆਏਂਗੇ ਸਾਨੂੰ ਪੁੱਛਣ ਵਾਸਤੇ? ਜਦ ਕੈਪਟਨ ਖੁਦ ਹੀ ਨਹੀਂ ਆਇਆ ਮੇਰੇ ਕੰਮ ਰੋਕਦਾ ਤੇ ਫਿਰ ਉਹ ਕਿਉਂ ਆਏਂਗੇ? ਉਹ ਕਿਉਂ ਆਏਂਗੇ, ਕਿਹੜੀ ਗੱਲ ਤੋਂ ਆਏਂਗੇ?
ਆ ਬਲਵਿੰਦਰ, ਸੁਣਿਆ ਕੋਈ ਨੁਮਾਇੰਦਾ ਪ੍ਰਸ਼ਾਸਨ ਦਾ, ਕੋਈ ਪੁਲਿਸ ਅਫਸਰ ਕੋਈ ਜਾਂਚ ਦੇ ਲਈ ਵੀ ਇਹਨਾਂ ਕੋਲ ਨਹੀਂ ਆਇਆ, ਭਾਵੇਂ ਕਿ ਗੋਂਗਲਾਂ ਤੋਂ ਮਿੱਟੀ ਝਾੜਨ ਦੀ ਕਾਰਵਾਈ ਜਿਹੜੀ ਪਟਿਆਲਾ ਦੇ ਐਸਐਸਪੀ ਮਨਦੀਪ ਸਿੰਘ ਸਿੱਧੂ ਵੱਲੋਂ ਕੀਤੀ ਗਈ ਹੈ, ਸਿਰਫ ਮੁਅੱਤਲ ਕੀਤਾ ਗਿਆ ਔਰ ਤਿੰਨ ਦਿਨਾਂ ਦੀ ਜਿਹੜੀ ਰਿਪੋਰਟ ਮੰਗੀ ਗਈ ਐਸਪੀ ਸਿਟੀ ਕੇਸਰ ਸਿੰਘ ਤੋਂ, ਕਾਰਵਾਈ ਦੇ ਭਰੋਸਾ ਦਿੱਤਾ ਗਿਆ।
ਹੂੰ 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 ਹੂੰ
ਹੁਣ ਦੇਖਣਾ ਹੋਏਗਾ, ਜਿਨ੍ਹਾਂ ਦਾ ਸਾਫ਼ ਅਕਸ ਹੈਗਾ ਪਟਿਆਲਾ ਦੇ ਐਸਐਸਪੀ ਮਨਦੀਪ ਸਿੰਘ ਸਿੱਧੂ, ਉਹਨਾਂ ਤੋਂ ਉਮੀਦ ਕੀਤੀ ਜਾਂਦੀ ਜੇ ਐਮਐਲਏ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਵੀ ਆਸ ਪ੍ਰਗਟ ਕੀਤੀ ਹੈ ਵੀ ਮਨਦੀਪ ਸਿੰਘ ਸਿੱਧੂ ਅੱਛੀ ਕਾਰਵਾਈ ਕਰਨਗੇ।
ਹੂੰ ਜੀ
ਹੁਣ ਦੇਖਣਾ ਹੋਏਗਾ ਪੁਲਿਸ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ।
ਜੀ ਗਗਨਦੀਪ, ਇਸ ਵਿਚਾਲੇ ਜੋ ਪਰਿਵਾਰ ਦਾ ਇੱਕ ਡਰ, ਜੋ ਖਦਸ਼ਾ ਉਹਨਾਂ ਨੂੰ ਇਹ ਹੈ ਕਿ ਉਹਨਾਂ ਦਾ ਡਰ ਹਜੇ ਵੀ ਖਤਮ ਨਹੀਂ ਹੋਇਆ ਤੇ ਹੁਣ ਵੀ ਉਹਨਾਂ ਦੇ ਉੱਪਰ ਕੋਈ ਹਮਲਾ ਹੋ ਸਕਦਾ, ਇਹ ਜਿਹੜਾ ਉਹਨਾਂ ਨੂੰ ਡਰ ਸਤਾ ਰਿਹਾ ਹੈ, ਇਸ ਵਿਚਾਲੇ ਲੋੜ ਮਹਿਸੂਸ ਕੀਤੀ ਜਾ ਰਹੀ ਹੈ ਕਿ ਸੁਰੱਖਿਆ ਉਹਨਾਂ ਨੂੰ ਮਿਲੇ ਇਸ ਪਰਿਵਾਰ ਨੂੰ ਇੱਥੇ।
ਜੀ ਬਲਵਿੰਦਰ। ਹਾਂ ਜੀ ਬਲਵਿੰਦਰ, ਤੁਸੀਂ ਠੀਕ ਕਿਹਾ, ਸੁਰੱਖਿਆ ਦੀ ਗੱਲ ਤਾਂ ਦੂਰ, ਜਿਵੇਂ ਤੁਸੀਂ ਪਹਿਲਾਂ ਇਹਨਾਂ ਨੇ ਸਰਬਜੀਤ ਕੌਰ ਜੀ ਨੇ ਕਿਹਾ ਵੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ, ਸਿਵਲ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ ਉਹਨਾਂ ਨੂੰ ਭਰੋਸਾ ਦੇਣ ਤੱਕ ਨਹੀਂ ਆਇਆ, ਸੁਰੱਖਿਆ ਦਾ ਰੱਬ ਆਸਰੇ ਕਹੀ ਜਾ ਸਕਦੀ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਗਗਨਦੀਪ ਇਹ ਸਾਰੀ ਜਾਣਕਾਰੀ ਲਈ ਤੇ ਪੀੜਤ ਪਰਿਵਾਰ ਦਾ ਪੱਖ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਕਿਸ ਤਰ੍ਹਾਂ ਦੇ ਨਾਲ ਇੱਕ ਜਿਹੜਾ ਹੈ ਨੌਜਵਾਨ ਉਸ ਦੇ ਉੱਪਰ ਤਸ਼ੱਦਦ ਢਾਇਆ ਗਿਆ, ਇੱਕ ਨਹੀਂ ਕਈ ਸਾਰੇ ਨੌਜਵਾਨ ਸਨ। ਇਸ ਨੌਜਵਾਨ ਦੀ ਹਾਲਤ ਜਿਹੜੀ ਆ ਅਮਰਦੀਪ ਹੈ ਕਾਫੀ ਵਿਗੜੀ ਹੋਈ ਹੈ, ਹਸਪਤਾਲ 'ਚ ਜ਼ੇਰੇ ਇਲਾਜ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅਣਮਨੁੱਖੀ ਵਤੀਰਾ ਇਹਨਾਂ ਦੇ ਨਾਲ ਕੀਤਾ ਗਿਆ। ਕਿਹੜੇ ਨੌਜਵਾਨ ਸਿਰਫ ਟ੍ਰਿਪਲੀ ਕਰਨ ਦਾ ਇਹਨਾਂ ਤੇ ਇਲਜ਼ਾਮ ਸੀ ਕਿ ਤਿੰਨ ਜਾਣੇ ਜਾ ਰਹੇ ਸਨ ਟੂ ਵੀਲਰ ਦੇ ਉੱਪਰ, ਤੇ ਉਸ ਤੋਂ ਬਾਅਦ ਕੀ ਹਾਲ ਕੀਤਾ ਗਿਆ, ਕਿਸ ਤਰ੍ਹਾਂ ਡਰਾਇਆ ਗਿਆ, ਕਿਸ ਤਰ੍ਹਾਂ ਇਹ ਕਿਹਾ ਗਿਆ ਕਿ ਤੁਹਾਡੇ ਤੇ ਨਸ਼ੇ ਦੇ ਪਰਚੇ ਪਾ ਦੇਵਾਂਗੇ ਜੇ ਤੁਸੀਂ ਸ਼ਿਕਾਇਤ ਕੋਈ ਕੀਤੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹ ਉਹ ਸ਼ਹਿਰ ਦੀ ਗੱਲ ਹੈ ਜਿੱਥੇ ਸੀਐਮ ਜਿਹੜੇ ਆਪ ਨੇ, ਸੀਐਮ ਸਿਟੀ ਦੇ ਅੰਦਰ ਇੱਕ ਸਭ ਕੁਝ ਹੋ ਰਿਹਾ। ਬਾਕੀ ਪੰਜਾਬ ਦਾ ਹਾਲ ਤੁਸੀਂ ਆਪਣੇ ਆਪ ਸੋਚ ਸਕਦੇ ਹੋ। ਉਧਰ ਸਨੌਰ ਤੋਂ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਨੌਜਵਾਨ ਦੀ ਪੁਲਿਸ ਵੱਲੋਂ ਕੀਤੀ ਗਈ ਕੁੱਟਮਾਰ ਦਾ ਸਖਤ ਨੋਟਿਸ ਲਿਆ ਤੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲਿਆ। ਇਸ ਦੇ ਨਾਲ ਹੀ ਉਹਨਾਂ ਹਸਪਤਾਲ ਜਾ ਕੇ ਪੀੜਤ ਦਾ ਹਾਲ ਚਾਲ ਵੀ ਜਾਣਿਆ।
ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ ਪਟਿਆਲਾ, ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ the situation ਕੀ ਆ, ਉਹਦੀ ਮੂੰਹ ਬੋਲਦੀ ਇਹ ਤਸਵੀਰ ਆ। ਜਦੋਂ ਇੱਕ ਗੁਰਸਿੱਖ ਨੌਜਵਾਨ ਮੱਥਾ ਟੇਕਣ ਲਈ ਜਾ ਰਿਹਾ ਸੀ ਤੇ ਜਿਸ ਤਰੀਕੇ ਨਾਲ ਗਾਲੀ ਗਲੋਚ ਕੀਤਾ ਗਿਆ, ਜਿਸ ਤਰੀਕੇ ਨਾਲ ਸਨੌਰ ਸ਼ਹਿਰ ਦੇ ਨੌਜਵਾਨਾਂ ਨੂੰ ਕੁੱਟਿਆ ਗਿਆ ਪੁਲਿਸ ਵੱਲੋਂ, ਜਿਸ ਪੁਲਿਸ ਨੇ ਇਨਸਾਫ ਦੇਣਾ ਹੁੰਦਾ, ਜਿਵੇਂ ਉਹਨਾਂ ਨੂੰ ਕੁੱਟਿਆ ਗਿਆ, ਘੜੀਸਿਆ ਗਿਆ ਤੇ ਹੋਰ ਅਨਨੈਚੁਰਲ ਚੀਜ਼ਾਂ ਜਿਵੇਂ ਕੀਤੀਆਂ ਗਈਆਂ, ਮੈਂ ਸਮਝਦਾ ਇਸ ਤੋਂ ਮੰਦਭਾਗਾ ਦੌਰ ਹੋਰ ਕੋਈ ਨਹੀਂ ਹੋ ਸਕਦਾ। ਫਿਰ ਉਹਨਾਂ ਨੂੰ ਧਮਕੀਆਂ ਦੇਖੋ ਕੀ ਦਿੱਤੀਆਂ ਜਾ ਰਹੀਆਂ। ਉਹਨਾਂ ਨੂੰ ਕਿਹਾ ਜਾ ਰਿਹਾ, ਇਸ ਪਰਿਵਾਰ ਨੂੰ ਕਿਹਾ ਜਾ ਰਿਹਾ ਵੀ ਤੁਹਾਡੇ ਬੱਚਿਆਂ ਦੇ ਸਿਰਾਂ ਤੇ ਅਸੀਂ ਨਸ਼ੇ ਪਾਵਾਂਗੇ।
ਅਸੀਂ ਨਸ਼ੇ ਪਾਵਾਂਗੇ। ਆ ਮੁੰਡੇ ਦੁੱਖਨਿਵਾਰਨ ਸਾਹਿਬ ਸੇਵਾ ਕਰਨ ਜਾ ਰਹੇ ਸੀਗੇ ਇਕੱਠੇ ਹੋ ਕੇ। ਇਹ ਐਸੇ ਬੱਚੇ ਤਾਂ ਮੈਂ ਸਮਝਦਾ ਇਹਨਾਂ ਨੂੰ ਤਾਂ ਉਤਸ਼ਾਹਤ ਕਰਨਾ ਚਾਹੀਦਾ, ਤੇ ਤੁਸੀਂ ਉਹਨਾਂ ਨੂੰ ਨਸ਼ੇ ਪਾਉਣ ਦੀਆਂ ਧਮਕੀਆਂ ਦੇ ਰਹੇ ਹੋ। ਇਹ ਵੀ ਮੈਂ ਸਮਝਦਾ ਆਪਣੇ ਆਪ ਵਿੱਚ ਕਾਫੀ ਸਵਾਲ ਆ ਜਿਹੜੇ ਸਾਡੇ ਅੱਗੇ ਖੜੇ ਕਰ ਰਹੇ ਆ। ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਹਾਡੇ ਜ਼ਿਲ੍ਹੇ ਦਾ, ਤੁਹਾਡੇ ਕੋਲੇ ਗ੍ਰਹਿ ਮਹਿਕਮਾ, ਤੁਹਾਡੇ ਜ਼ਿਲ੍ਹੇ ਦਾ ਇਹ ਬਹੁਤ ਹੀ ਇੱਕ ਦੁਰਭਾਗਿਆਪੂਰਨ ਐਸਾ ਵਾਕਾ, ਜੇ ਇਸ ਤੇ ਤੁਸੀਂ ਐਕਸ਼ਨ ਨਾ ਲਿੱਤਾ ਤਾਂ ਮੈਂ ਸਮਝਦਾ ਹੋਰ ਮਾੜੀਆਂ ਪਿਰਤਾਂ ਇਸ ਜ਼ਿਲ੍ਹੇ ਦੇ ਵਿੱਚ ਪੈ ਸਕਦੀਆਂ।